ਤੁਹਾਡਾ ਆਪਣਾ ਬਿੰਦਰ ਸਹੇਲੇ ਵਾਲਾ। ਸੋ ਅੱਜ ਮੈਂ ਆਪਦੇ ਜੱਦੀ ਪਿੰਡ ਚੱਕ ਸਹੇਲੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਫਾਜ਼ਿਲਕਾ 'ਚ ਮੌਜੂਦ ਹਾਂ, ਜਿੱਥੇ ਕਿ ਤੁਹਾਨੂੰ ਪਤਾ ਸਰਦਾਰ ਨਰਦੇਵ ਸਿੰਘ ਜੀ ਬੌਬੀ ਮਾਨ ਅ, ਹਲਕਾ ਫਿਰੋਜ਼ਪੁਰ ਤੋਂ ਲੋਕ ਸਭਾ ਦੇ ਇਲੈਕਸ਼ਨ ਲੜ ਰਹੇ ਨੇ। ਸੋ ਅ, ਵੋਟਾਂ ਦਾ ਜਿਹੜਾ ਪੋਲਿੰਗ ਆ, ਉਹ ਸ਼ੁਰੂ ਹੋ ਚੁੱਕਿਆ ਸੱਤ ਵਜੇ ਦਾ। ਸੋ ਮੌਜੂਦ ਹੈ ਸਾਡੇ ਨਾਲ ਸਰਦਾਰ ਨਰਦੇਵ ਸਿੰਘ ਜੀ ਬੌਬੀ ਮਾਨ ਵੀ ਬੈਠੇ ਆ, ਆਪਣੇ ਕੋਲ ਮੌਜੂਦ ਹੈ ਤੇ ਉਹਨਾਂ ਨਾਲ ਵੀ ਕਰਦੇ ਆ ਗੱਲਬਾਤ। ਹੋਰ ਵੀ ਬੌਬੀ ਮਾਨ ਜੀ ਨੇ ਲਾਈਵ ਕੀ ਕੀ ਗੱਲਾਂ ਕਰੀਆਂ। ਮਾਨ ਸਾਹਿਬ ਜੀ, ਤੁਸੀਂ ਵੋਟ ਪਾ ਕੇ ਆਏ ਹੋ, ਕਿੱਦਾਂ ਦਾ ਲੱਗਿਆ ਤੁਹਾਨੂੰ ਆਪਣੇ ਪਿੰਡ?
ਹਾਂ ਹਾਂ,
ਬਹੁਤ ਵਧੀਆ ਮਾਹੌਲ ਹੈ, ਚੜ੍ਹਦੀ ਕਲਾ ਹੈ, ਬੱਲੇ ਬੱਲੇ ਹੋਊਗੀ, ਜਿੱਤ ਕੇ ਆਵਾਂਗੇ।
ਇਹ ਇੱਥੋਂ ਹੀ ਗਏ ਸੈਕਟਰ।
ਤੇ ਜਿੱਤ ਕੇ ਆਉਂਗੇ ਤੇ ਜਿੱਤ ਕੇ ਆਉਣ ਤੋਂ ਬਾਅਦ ਜਿਹੜਾ ਤੁਹਾਡਾ ਕੀ ਨਿਸ਼ਾਨਾ ਮੇਨ ਜਿਹੜਾ ਰੱਖਿਆ ਹੋਇਆ?
ਕਰਾ ਗੱਲ।
ਨਿਸ਼ਾਨਾ ਜਿਹੜਾ ਆਪਣਾ ਫਿਰੋਜ਼ਪੁਰ ਪਾਰਲੀਮੈਂਟ ਕੌਂਸਟੀਚੁਐਂਸੀ ਦੀ ਤਰੱਕੀ ਕਰਾਵਾਂਗੇ, ਬਾਰਡਰ ਖੁਲਾਵਾਂਗੇ, ਜਿਹੜੀਆਂ ਕੱਚੀਆਂ ਜ਼ਮੀਨਾਂ ਉਹ ਕਰਾਵਾਂਗੇ, ਐਜੂਕੇਸ਼ਨ, ਸਿਹਤ ਸਹੂਲਤਾਂ, ਇਹਨਾਂ ਤੇ ਜ਼ੋਰ ਦੇਵਾਂਗੇ।
ਹੈਲੋ, ਆ ਕਰਾਉਣਾ ਇੱਕ ਮਿੰਟ, ਉਹ ਮੀਡੀਆ ਜਿਹਨਾਂ ਬਾਈਟ ਜੀ ਕਰੀ ਜਾਂਦਾ ਬਾਈ।
ਠੀਕ ਹੈ।
ਹਾਂ ਵੇ ਹਾਂ, ਤੁਰਦੇ ਆ।
ਸੋ ਬੌਬੀ ਮਾਨ ਦਾ ਅ, ਤੁਸੀਂ ਸੁਣ ਚੁੱਕੇ ਹੋ ਜਿਹੜਾ ਕਹਿਣਾ ਕਿ ਜੋ ਵੀ ਵਿਕਾਸ ਦੇ ਕੰਮ ਹੈ ਉਹ ਖੁਲਾਵਾਂਗੇ, ਬਾਰਡਰ ਖੁਲਾਵਾਂਗੇ, ਵਿਕਾਸ ਦੇ ਕੰਮ ਕਰਾਵਾਂਗੇ।
ਆ ਲਓ, ਕਰਿਓ ਗੱਲ ਸੈਕਟਰ ਅਫਸਰ।
ਸੋ ਅ, ਜੁੜੇ ਰਹਿਣਾ ਸਾਡੇ ਨਾਲ, ਹੋਰ ਵੀ ਇਹਨਾਂ ਦੀਆਂ ਲਾਈਵ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਤਦ ਤੱਕ ਲਈ ਸਤਿ ਸ੍ਰੀ ਅਕਾਲ ਦੋਸਤੋ।
Delhi crime national news, ਨਜ਼ਰ ਸਭ ਪਰ।